ਪਹਿਲਾਂ ਤਾਂ ਨਸ਼ਾ ਤਸਕਰੀ ਦੇ ਮਾਮਲੇ 'ਚ ਬਠਿੰਡਾ ਤੋਂ ਲੇਡੀ ਪੁਲਿਸ ਦੀ ਇੱਕ ਮਹਿਲਾ ਕਾਂਸਟੇਬਲ ਫੜੀ ਗਈ। ਉਸ ਤੋਂ ਬਾਅਦ ਫਿਰ ਇੱਕ ਇੰਸਪੈਕਟਰ ਅੰਮ੍ਰਿਤਸਰ ਤੋਂ ਫੜਿਆ ਗਿਆ ਤੇ ਅੱਜ ਪੰਜਾਬ ਪੁਲਿਸ ਨੇ ਇੱਕ ਹੋਰ ਵੱਡਾ, ਬਹੁਤ ਵੱਡਾ ਦਾਅਵਾ ਕੀਤਾ ਹੈ। ਅੰਮ੍ਰਿਤਸਰ ਦੀ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਘਰਿੰਡਾ ਥਾਣੇ ਦੇ ਅਧੀਨ ਪੈਂਦੇ ਪਿੰਡ ਖਹਿਰਾ ਦੇ ਵਿੱਚ ਇੱਕ ਵਿਅਕਤੀ ਨੂੰ ਅਠਾਰਾਂ ਕਿਲੋ ਤੋਂ ਵੱਧ ਹੈਰੋਇਨ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਪਤਾ ਲਾ ਲਿਆ, ਉਹਨੂੰ ਅੱਜ ਹੀ ਫੜਿਆ, ਅੱਜ ਹੀ ਉਹਦੇ ਤੋਂ ਪਤਾ ਵੀ ਲਾ ਲਿਆ ਵੀ ਉਹਦੇ ਸਬੰਧ ਪਾਕਿਸਤਾਨ ਦੇ ਵਿੱਚ ਇੱਕ ਬਿੱਲਾ ਬਿੱਲਾ ਨਾਂ ਦਾ ਕੋਈ ਬੰਦਾ ਹੈ, ਉਹਦੇ ਨਾਲ ਨੇ ਤੇ ਪਾਕਿਸਤਾਨ ਤੋਂ ਉਹ ਚਿੱਟੇ ਦੀ ਤਸਕਰੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਰਦਾ ਸੀ। ਹੁਣ ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ। ਚੰਗੀ ਗੱਲ ਹੈ ਕਿ ਪੁਲਿਸ ਇੰਨੇ ਵੱਡੇ ਪੱਧਰ ਦੇ ਉੱਪਰ ਚਿੱਟਾ ਫੜ ਰਹੀ ਹੈ, ਨਸ਼ਾ ਫੜ ਰਹੀ ਹੈ, ਪਰ ਸਵਾਲ ਤਾਂ ਖੜੇ ਹੁੰਦੇ ਨੇ ਤੇ ਜਾਇਜ਼ ਵਾਜਬ ਸਵਾਲ ਨੇ। ਸਵਾਲ ਕਿਹੜੇ ਕਿਹੜੇ? ਪਹਿਲਾ ਸਵਾਲ, ਹੁਣ ਜਦੋਂ ਦਾ ਆ ਪੁਲਿਸ ਨੇ ਇੱਕਦਮ ਕੰਮ ਜਿਹਾ ਸ਼ੁਰੂ ਕੀਤਾ, ਰੋਜ਼ਾਨਾ ਪੁਲਿਸ ਕਿਲੋਆਂ ਦੇ ਹਿਸਾਬ ਨਾਲ ਤੇ ਕਿੰਨੀਆਂ ਹੀ ਥਾਵਾਂ ਤੋਂ ਚਿੱਟਾ ਫੜਨ ਦੀਆਂ ਖਬਰਾਂ ਪੇਸ਼ ਕਰਦੀ ਹੈ ਤੇ ਦਾਅਵੇ ਕਰਦੀ ਹੈ, ਪਰ ਜਦੋਂ ਅੱਗੇ ਲੋਕ ਚੀਕਦੇ ਰਹੇ, ਇੰਨੇ ਟਾਈਮ ਤੋਂ ਚੀਕਦੇ ਰਹੇ ਕਿ ਚਿੱਟਾ ਆਲੂਆਂ ਤੋਂ ਵੀ ਆਮ ਵਿਕੀ ਜਾਂਦਾ, ਕੱਦੂਆਂ ਤੋਂ ਵੀ ਆਮ ਵਿਕੀ ਜਾਂਦਾ, ਭੁਜੀਏ ਤੋਂ ਵੀ ਆਮ ਹੋਇਆ ਪਿਆ, ਉਦੋਂ ਪੁਲਿਸ ਨੂੰ ਚਿੱਟਾ ਕਦੇ ਲੱਭਦਾ ਹੀ ਨਹੀਂ ਸੀ, ਚਿੱਟਾ ਤਸਕਰ ਵੀ ਨਹੀਂ ਸੀ ਲੱਭਦਾ। ਇਹਦਾ ਫਿਰ ਮਤਲਬ ਕੀ ਹੈ? ਮਤਲਬ ਨੀਅਤ ਤੇ ਨੀਤੀ ਨਾਲ ਜੁੜਿਆ। ਇਹਦਾ ਮਤਲਬ ਕਿ ਅੱਗੇ ਫਿਰ ਜਾਣ ਬੁੱਝ ਕੇ ਫੜਿਆ ਨਹੀਂ ਸੀ ਜਾਂਦਾ। ਇਹ ਵਾਜਬ ਸਵਾਲ ਨੇ। ਹੁਣ ਇਹਦੇ ਨਾਲ ਇੱਕ ਬਹੁਤ ਵੱਡਾ ਵਾਜਬ ਸਵਾਲ ਜਿਹੜਾ ਵਾਰ-ਵਾਰ ਰੱਖਣ ਨੂੰ ਮਨ ਕਰਦਾ ਹੈ। ਵੇਖੋ, ਅੱਜ ਜਿਹੜਾ ਚਿੱਟਾ ਤਸਕਰ ਇਹ ਘਰਿੰਡਾ ਥਾਣੇ ਦੇ ਪਿੰਡ ਖਹਿਰਾ ਤੋਂ ਪੁਲਿਸ ਨੇ ਫੜਿਆ, ਜਿਹਦੇ ਕੋਲ ਅਠਾਰਾਂ ਕਿਲੋ ਚਿੱਟਾ ਕਹਿੰਦੇ ਅਸੀਂ ਫੜ ਲਿਆ, ਇਹਦੇ ਸਬੰਧ ਪੁਲਿਸ ਨੇ ਲੱਭ ਵੀ ਲਏ ਇੱਕੋ ਦਿਨ 'ਚ ਹੀ ਵੀ ਪਾਕਿਸਤਾਨ ਨਾਲ ਸਬੰਧ ਨੇ। ਪਾਕਿਸਤਾਨ ਚੋਂ ਕਿਹੜੇ ਬੰਦੇ ਤੋਂ ਲੈਂਦਾ, ਉਹਦਾ ਨਾਮ ਵੀ ਦੱਸਤਾ, ਬਿੱਲਾ। ਪਰ ਜਿਹੜੀ ਲੇਡੀ ਕਾਂਸਟੇਬਲ, ਮਹਿਲਾ ਸਪੈਨ ਜਿਹੜੀ ਫੜੀ ਹੋਈ ਆ ਬਠਿੰਡੇ, ਉਹਦੇ ਤਾਲੁਕਾਤ ਕਿਹਦੇ ਕਿਹਦੇ ਨਾਲ ਨੇ? ਉਹਦੀਆਂ ਤਾਰਾਂ ਕਿਹਦੇ ਨਾਲ ਜੁੜੀਆਂ ਸੀ? ਉਹ ਕਿਹਦੀ ਛੱਤਰ ਛਾਇਆ 'ਚ ਕੰਮ ਕਰਦੀ ਸੀ? ਉਹ ਕਿੱਥੋਂ ਲਿਆਉਂਦੀ ਸੀ? ਕਿਹਨੂੰ ਅੱਗੇ ਸਪਲਾਈ ਕਰਦੀ ਸੀ? ਇਹਦੇ ਬਾਰੇ ਪੁਲਿਸ ਨੇ ਕੁਝ ਨਹੀਂ ਬੋਲਿਆ।
ਕੁਝ ਨਹੀਂ ਦੱਸਿਆ। ਇਹ ਇੱਕ ਇੱਕ ਦਿਨ ਚ ਸਾਰਾ ਕੁਝ ਕੱਢ ਲਿਆ ਇਹਨਾਂ ਕੇਸਾਂ 'ਚ, ਪਰ ਉਸ ਕੇਸ ਦੇ ਵਿੱਚ ਜਿਹੜਾ ਇੰਨਾ ਚਰਚਿਤ ਕੇਸ, ਜਿਹਦਾ ਲੋਕ ਤਾਂ ਸੁਣਨਾ ਚਾਹੁੰਦੇ ਨੇ ਵੀ ਪਿੱਛੇ ਉਹਦੇ ਅਸ਼ੀਰਵਾਦ ਕਿਹਦਾ ਸੀ, ਹੱਥ ਕਿਹਦਾ ਸੀ, ਪੁਲਿਸ ਨੇ ਪੰਜ ਵਾਰ ਤਿੰਨ ਵਾਰ ਪੰਜ ਦਿਨ ਉਹਦਾ ਰਿਮਾਂਡ ਲਿਆ, ਪੁੱਛਗਿੱਛ ਲਈ, ਪਰ ਫਿਰ ਵੀ ਪੁਲਿਸ ਉਹਦਾ ਕੁਝ ਦੱਸ ਨਹੀਂ ਸਕੀ। ਤੇ ਜਦੋਂ ਪੱਤਰਕਾਰਾਂ ਨੇ ਪੁੱਛਿਆ, ਆਖਰੀ ਜਿਸ ਦਿਨ ਰਿਮਾਂਡ ਪੂਰਾ ਹੋਇਆ, ਤੀਜਾ ਰਿਮਾਂਡ, ਜਦੋਂ ਉਹਨੂੰ ਜੇਲ੍ਹ ਭੇਜਿਆ ਅਦਾਲਤ ਨੇ, ਜਦੋਂ ਪੱਤਰਕਾਰਾਂ ਨੇ ਪੁਲਿਸ ਅਫਸਰ ਨੂੰ ਪੁੱਛਿਆ ਵੀ ਤੁਸੀਂ ਪੁੱਛਗਿੱਛ ਕਰਕੇ ਹੁਣ ਤੱਕ ਉਹਦੇ ਤੋਂ ਕੀ ਪਤਾ ਲਾਇਆ, ਉਹ ਕਹਿੰਦਾ ਜੀ ਦੱਸ ਨਹੀਂ ਸਕਦੇ, ਮੀਡੀਆ ਸਾਹਮਣੇ ਅਜੇ ਨਹੀਂ ਗੱਲ ਕਰ ਸਕਦੇ, ਨਾਲੇ ਤਫਤੀਸ਼ ਚੱਲ ਰਹੀ ਆ, ਅਸੀਂ ਅਦਾਲਤ 'ਚ ਪੇਸ਼ ਕਰਾਂਗੇ। ਇੱਥੇ ਸਵਾਲ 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 ਨੇ ਤਿੰਨ ਚਾਰ ਵੱਡੇ। ਕਿਹੜੇ? ਪਹਿਲਾ ਵੀ ਜਦੋਂ ਬਾਕੀ ਸਾਰੇ ਕੇਸਾਂ ਦੇ ਵਿੱਚ ਤੁਸੀਂ ਦੱਸ ਦਿੰਦੇ ਹੋ ਵੀ ਤਾਰ ਕਿੱਥੇ ਜੁੜੇ ਸੀ, ਹੁਣ ਇਹਦਾ ਵੀ ਦੱਸਤਾ ਨਾ ਇੱਕੋ ਦਿਨ 'ਚ ਹੀ ਵੀ ਪਾਕਿਸਤਾਨ ਤਾਰ ਜੁੜੇ ਆ, ਬਿੱਲੇ ਨਾਲ ਜੁੜੇ ਆ, ਪੰਜਾਬ 'ਚ ਕਿਹਦੇ ਨਾਲ ਜੁੜੇ ਉਹ ਵੀ ਦੱਸੀ ਜਾਂਦੇ ਨੇ, ਹੋਰ ਵੀ ਸਾਰਿਆਂ ਦੇ ਦੱਸਦੇ ਨੇ, ਪ੍ਰੈਸ ਕਾਨਫਰੰਸ ਕਰਕੇ ਪੁਲਿਸ ਦੱਸਦੀ ਹੈ। ਇਹ ਇਹ ਬਠਿੰਡਾ ਵਾਲੇ ਮਾਮਲੇ 'ਚ ਪੁਲਿਸ ਚੁੱਪ ਕਿਉਂ ਹੈ? ਪੁੱਛਣ ਤੇ ਵੀ ਪੱਤਰਕਾਰਾਂ ਦੇ ਕਿਉਂ ਪੁਲਿਸ ਅਫਸਰ ਸਾਹਿਬ ਕਹਿ ਰਹੇ ਨੇ ਕਿ ਦੱਸ ਨਹੀਂ ਸਕਦੇ? ਇਹ ਅਸੀਂ ਅਦਾਲਤ 'ਚ ਦੱਸਾਂਗੇ ਕਿਉਂ। ਕਿਤੇ ਇੰਜ ਤਾਂ ਨਹੀਂ ਕਿ ਉਹਦੇ ਤਾਰ ਕਿਤੇ ਗਹਿਰੇ ਜੁੜੇ ਨੇ ਤੇ ਉੱਥੇ ਸੱਟ ਮਾਰਦਿਆਂ ਜਾਂ ਉਹ ਚੀਜ਼ ਨਸ਼ਰ ਕਰਦਿਆਂ ਕਈ ਤਰ੍ਹਾਂ ਦਾ ਖਲਾਰਾ ਪੈਣ ਦੀ ਸੰਭਾਵਨਾ ਹੈ? ਇਹ ਵੱਡੇ ਸਵਾਲ ਨੇ। ਅੱਜ ਸੁਖਪਾਲ ਸਿੰਘ ਖਹਿਰਾ ਬੋਲਿਆ। ਪਿਛਲੇ ਦਿਨੀ ਲੁਧਿਆਣਾ ਦੀ ਇੱਕ ਅਦਾਲਤ ਨੇ ਕਿਹਾ ਕਿ ਇੱਕ ਜਿਹੜਾ ਕਥਿਤ ਆਈਪੀਐਸ ਪੁਲਿਸ ਅਫਸਰ ਦੀ ਇੱਕ ਕਥਿਤ ਰਿਕਾਰਡਿੰਗ ਚੱਲ ਰਹੀ ਹੈ, ਜਿਹਦੇ 'ਚ ਉਹ ਕਿਸੇ ਮਹਿਲਾ ਦੇ ਨਾਲ ਜਿਸਮ ਫਰੋਸ਼ੀ ਬਾਰੇ ਸੌਦੇਬਾਜ਼ੀ ਕਰ ਰਿਹਾ, ਤਾਂ ਉਸ ਕਥਿਤ ਰਿਕਾਰਡਿੰਗ ਬਾਰੇ ਅਦਾਲਤ ਨੇ ਕਿਹਾ ਕਿ ਉਹ ਸਾਰੇ ਫੇਸਬੁੱਕ, YouTube ਸਾਰੇ ਪਾਸੋਂ ਡਿਲੀਟ ਕਰੋ, ਉਹ ਅਜੇ ਪੁਸ਼ਟੀ ਨਹੀਂ ਹੋਈ ਅਸਲੀ ਇੱਕ ਨਕਲੀ ਹੈ। ਅੱਜ ਸੁਖਪਾਲ ਖਹਿਰਾ ਬੋਲਿਆ, ਉਹ ਕਹਿੰਦਾ ਅਦਾਲਤ ਉਸ ਵਿਅਕਤੀ ਨੂੰ ਨਸ਼ਰ ਕਰਨ ਦੀ ਬਜਾਏ, ਉਹਨੂੰ ਲੱਭਣ ਦੀ ਬਜਾਏ, ਉਹਦੇ ਤੇ ਕਾਰਵਾਈ ਕਰਨ ਦੀ ਬਜਾਏ, ਸੁਖਪਾਲ ਖਹਿਰਾ ਕਹਿੰਦਾ ਕਿ ਇਸ ਮਾਮਲੇ ਨੂੰ ਦਬਾਉਣਾ ਕਿਉਂ ਚਾਹੁੰਦੀ ਹੈ? ਇਹ ਗੱਲ ਸੁਖਪਾਲ ਖਹਿਰਾ ਨੇ ਬੋਲੀ ਹੈ। ਹੁਣ ਜਿਹੜਾ ਇਹ ਸਵਾਲ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਹੁਣ ਅੱਜ ਨਸ਼ੇ ਨੂੰ ਰੋਕਣ ਬਾਰੇ ਇੱਕ ਨਵਾਂ ਹੀ ਸ਼ਗੂਫਾ ਸਾਹਮਣੇ ਆਇਆ, ਸੁਣ ਲਿਆ ਹੋਣਾ ਤੁਸੀਂ, ਜੇ ਨਹੀਂ ਸੁਣਿਆ ਤੇ ਸੁਣ ਲਓ।
ਫਰੀਦਕੋਟ ਜ਼ਿਲ੍ਹੇ ਦੀ ਡੀਸੀ ਸਾਹਿਬ ਨੇ ਇੱਕ ਹੁਕਮ ਜਾਰੀ ਕੀਤਾ। ਵੈਸੇ ਰੌਲਾ ਵੱਡਾ ਪੈਣ ਤੋਂ ਬਾਅਦ ਕਹਿੰਦੇ ਵਾਪਸ ਲੈ ਲਿਆ, ਪਰ ਹੁਕਮ ਸੁਣਨ ਵਾਲਾ। ਹੁਕਮ ਇਹ ਸੀ, ਜ਼ਿਲ੍ਹੇ ਦੇ ਵਿੱਚ ਜਿਹੜੇ ਪਚਾਸੀ ਛਿਆਸੀ ਸੀਨੀਅਰ ਸੈਕੰਡਰੀ ਸਕੂਲ ਨੇ, ਉਹਨਾਂ ਨੂੰ ਇੱਕ ਚਿੱਠੀ ਲਿਖੀ ਗਈ ਜਿਹਦੇ 'ਚ ਇਹ ਕਿਹਾ ਗਿਆ ਕਿ ਜਿਹੜੇ ਨੌਵੀਂ, ਦਸਵੀਂ, ਗਿਆਰ੍ਹਵੀਂ ਤੇ ਬਾਰ੍ਹਵੀਂ ਵਾਲੇ ਜਵਾਕ ਨੇ, ਉਹਨਾਂ ਜਵਾਕਾਂ ਨੂੰ ਨੇੜੇ ਦੀਆਂ ਦੁਕਾਨਾਂ ਦੇ ਉੱਪਰ ਤਲਾਸ਼ੀ ਲੈਣ ਲਈ ਭੇਜੋ, ਕਿਤੇ ਕੋਈ ਦੁਕਾਨਦਾਰ ਨਸ਼ਾ ਤਾਂ ਨਹੀਂ ਵੇਚ ਰਿਹਾ। ਸਕੂਲਾਂ ਨੂੰ ਕਿਹਾ ਗਿਆ ਕਿ ਬੱਚਿਆਂ ਦੀਆਂ ਟੀਮਾਂ ਬਣਾਓ, ਉਹਦਾ ਇੱਕ ਇੱਕ ਟੀਚਰ ਇੰਚਾਰਜ ਲਾਓ ਔਰ ਉਹ ਨੇੜੇ ਦੀਆਂ ਦੁਕਾਨਾਂ ਦੇ ਉੱਪਰ ਜਾ ਕੇ ਨਸ਼ਾ ਫੜਨ। ਹੁਣ ਇਹ ਫੈਸਲਾ ਆਇਆ, ਮੀਡੀਆ 'ਚ ਨਸ਼ਰ ਹੋਇਆ ਤੇ ਫਿਰ ਇਸ ਮਾਮਲੇ ਤੇ ਰੌਲਾ ਪੈਣਾ ਸੀ, ਵੱਡਾ ਰੌਲਾ ਪੈ ਗਿਆ। ਵੱਡੇ ਸਵਾਲ ਖੜੇ ਹੋਏ, ਪੁੱਛਿਆ ਜਾਣ ਲੱਗਾ, ਪਹਿਲੀ ਗੱਲ, ਪੁਲਿਸ ਦੀ ਡਿਊਟੀ ਤੁਸੀਂ ਸਕੂਲ ਦੇ ਨਿਆਣਿਆਂ ਤੋਂ ਕਰਾਓਗੇ? ਵਾਹ ਬਈ ਵਾਹ। ਦੂਜਾ, ਉਹ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਕੀ ਪਤਾ ਨਸ਼ਾ ਕਿਹੜਾ ਹੈ ਤੇ ਕਿਹੜਾ ਨਹੀਂ ਹੈ? ਉਹ ਦੁਕਾਨਾਂ 'ਚ ਜਾ ਕੇ ਕਿਵੇਂ ਲੱਭਣਗੇ ਵੀ ਇਹਨਾਂ 'ਚੋਂ ਨਸ਼ਾ ਕਿਹੜੀ ਚੀਜ਼ ਹੈ ਤੇ ਕਿਹੜੀ ਨਹੀਂ? ਕੀ ਤੁਸੀਂ ਉਹਨਾਂ ਨੂੰ ਕੋਈ ਵਿਸ਼ੇਸ਼ ਕਲਾਸਾਂ ਲਾ ਕੇ ਕੋਈ ਵਿਸ਼ੇਸ਼ ਟ੍ਰੇਨਿੰਗ ਦਿੱਤੀ ਹੈ, ਸਿਖਲਾਈ ਕਰਾਈ ਹੈ? ਅਗਲਾ ਸਵਾਲ ਇਹ ਉੱਠਿਆ ਕਿ ਜੇਕਰ ਉਹ ਬੱਚੇ ਕਿਸੇ ਦੁਕਾਨ 'ਚ ਜਾਣਗੇ ਤਾਂ ਉਹ ਦੁਕਾਨ ਵਾਲਾ ਕੋਈ ਗਲ ਨਹੀਂ ਪਏਗਾ? ਜਦੋਂ ਕਿਸੇ ਦੁਕਾਨ 'ਚ ਜਾ ਕੇ ਚੈਕਿੰਗ ਕਰਨ ਦੀ ਕੋਸ਼ਿਸ਼ ਕਰਨਗੇ, ਉਹ ਦੁਕਾਨ ਵਾਲਾ ਤਾਂ ਗੁੱਸੇ 'ਚ ਆ ਕੇ ਗਲ ਪੈਣ ਦੀ ਕੋਸ਼ਿਸ਼ ਕਰੇਗਾ, ਫਿਰ ਉਹ ਬੱਚੇ ਵੀ ਗੱਭਰੂ ਵਾਂਗ ਨੇ, ਉਹ ਵੀ ਅੱਗੋਂ ਲੜਨਗੇ। ਤਾਂ ਕੀ ਬੱਚਿਆਂ ਦੀ ਦੁਕਾਨਾਂ ਵਾਲਿਆਂ ਨਾਲ ਵੈਰ ਦੁਸ਼ਮਣੀ ਨਹੀਂ ਪਵੇਗੀ? ਕੀ ਉੱਥੇ ਲੜਾਈ ਝਗੜੇ ਨਹੀਂ ਹੋਣਗੇ? ਕੀ ਉੱਥੇ ਸਿਰ ਨਹੀਂ ਪਾਟਣਗੇ? ਇਹ ਵੱਡੇ ਸਵਾਲ ਨੇ। ਹੁਣ ਪੁਲਿਸ ਜਿਹੜੀ ਆ ਉਹ ਵੀ ਜਦੋਂ ਨਸ਼ੇ ਦੀ ਰਿਕਵਰੀ ਕਰਨ ਜਾਂਦੀ ਆ, ਪੂਰੀ ਤਕੜੀ ਹੋ ਕੇ ਤਿਆਰੀ ਕਰਕੇ ਜਾਂਦੀ ਹੈ, ਕਿਉਂਕਿ ਉੱਥੇ ਕੁਝ ਵੀ ਹੋ ਸਕਦਾ ਹੁੰਦਾ। ਤਾਂ ਜੇਕਰ ਐਦਾਂ ਨਿਹੱਥੇ ਜਵਾਕਾਂ ਨੂੰ ਭੇਜਿਆ ਜਾਊਗਾ ਤਾਂ ਫਿਰ ਹੋਊਗਾ ਕੀ? ਹੁਣ ਇਹ ਜਿਹੜੇ ਹੁਕਮ ਨੇ ਇਹ ਵਾਪਸ ਤਾਂ ਡੀਸੀ ਸਾਹਿਬਾਂ ਨੇ ਲੈ ਲਏ ਨੇ, ਪਰ ਸਵਾਲ ਵੱਡੇ ਇਸ ਗੱਲ ਨੇ ਛੱਡ ਦਿੱਤੇ ਨੇ ਕਿ ਇਹ ਹੁਕਮ ਕਿਹੋ ਜਿਹੇ ਸੀ, ਕੀ ਇਹ ਪੰਜਾਬ ਸਰਕਾਰ ਦੇ ਕਹਿਣ ਤੇ ਇਹ ਹੋਇਆ ਜਾਂ ਡੀਸੀ ਸਾਹਿਬ ਨੇ ਆਪਣੇ ਆਪ ਹੀ ਇੰਜ ਕਰ ਦਿੱਤਾ? ਇਹ ਸਵਾਲ ਖੜਾ ਹੋਇਆ। ਹੁਣ ਇੱਕ ਵੱਡੀ ਘਟਨਾ, ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਅੱਜ ਇੱਕ ਕਮਿਸ਼ਨਰ ਦੀ ਕਲਾਸ ਲਾਈ ਹੈ ਖੁਦ ਹਵਾਈ ਅੱਡੇ ਤੇ। ਕਿਉਂ? ਜਿਹੜੇ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਮੋਦੀ ਜੀ ਚੋਣ ਲੜਦੇ ਨੇ ਨਾ, ਉੱਥੇ ਇੱਕ ਕੁੜੀ ਦੇ ਨਾਲ ਕਹਿਰ ਹੋਇਆ, ਰੌਲਾ ਪੈ ਗਿਆ ਵੱਡਾ। ਗੋਦੀ ਮੀਡੀਆ ਚੁੱਪ ਹੈ, ਉਹ ਨਹੀਂ ਬੋਲੇਗਾ, ਉਹ ਮਰ ਜਾਂਦਾ ਇਹੋ ਜਿਹੀ ਗੱਲ ਤੇ। ਪਰ ਇੱਕ ਅਠਾਰਾਂ ਸਾਲ ਦੀ ਕੁੜੀ, ਉਹਨੂੰ ਇੱਕ ਮੁੰਡਾ ਲੈ ਗਿਆ ਆਪਣੇ ਨਾਲ ਉੱਥੇ। ਫਿਰ ਉਹਨੇ ਆਪਣੇ ਪਹਿਲਾਂ ਪੰਜ ਸੱਤ ਮਿੱਤਰ ਸੱਦੇ, ਉਹਨਾਂ ਨੇ ਰਲ ਕੇ ਉਹਦੇ ਨਾਲ ਗੈਂਗ ਰੇਪ ਕੀਤਾ। ਫਿਰ ਉਹਨੂੰ ਚੱਕ ਕੇ ਉੱਥੇ ਕੈਫੇ ਸੀ ਨੇੜੇ, ਉੱਥੇ ਲੈ ਗਏ। ਉੱਥੇ ਫਿਰ ਉਹ ਰਲ ਕੇ ਸਾਰਿਆਂ ਨੇ ਗੈਂਗ ਰੇਪ ਕੀਤਾ। ਫਿਰ ਉਹਦੇ ਨਾਲ ਸੱਤ ਦਿਨ ਛੱਬੀ ਸਤਾਈ ਮੁੰਡਿਆਂ ਨੇ ਉਹ ਕੁੜੀ ਦੇ ਨਾਲ ਲਗਾਤਾਰ ਰੇਪ ਕੀਤੇ, ਬੁਰੀ ਹਾਲਤ ਕਰਤੀ, ਪਸ਼ੂ ਪੁਣਾ ਵਹਿਸ਼ੀ ਪੁਣੇ ਦੀ ਹੱਦ ਕਰ ਦਿੱਤੀ। ਕੁੜੀ ਨੂੰ ਅਰਧ ਬੇਹੋਸ਼ ਤੇ ਨਗਨ ਹਾਲਤ ਦੇ ਵਿੱਚ ਫਿਰ ਸੜਕ ਦੇ ਕਿਨਾਰੇ ਸੁੱਟਿਆ ਤੇ ਤਿੱਤਰ ਹੋ ਗਈ। ਜਦੋਂ ਕਿਤੇ ਕੁੜੀ ਨੂੰ ਹੋਸ਼ ਆਈ, ਫਿਰ ਉਹ ਪੁਲਿਸ ਸਟੇਸ਼ਨ ਗਈ। ਉੱਥੇ ਜਾ ਕੇ ਫਿਰ ਉਹਨੇ ਪੁਲਿਸ ਨੂੰ ਆਪਣੀ ਕਹਾਣੀ ਦੱਸੀ, ਫਿਰ ਕੇਸ ਰਜਿਸਟਰਡ ਹੋਇਆ। ਫਿਰ ਹੁਣ ਨੌਂ ਜਣੇ ਗ੍ਰਿਫਤਾਰ ਕਰ ਲਏ ਗਏ ਨੇ, ਬਾਕੀਆਂ ਦੀ ਭਾਲ ਜਾਰੀ ਹੈ। ਤੇ ਇਹ ਖੇਤਰ ਉਹ ਹੈ ਵਾਰਾਣਸੀ, ਜਿੱਥੋਂ ਪੀਐਮ ਮੋਦੀ ਸਾਹਿਬ ਚੋਣ ਲੜ ਕੇ ਜਿੱਤੇ, ਲਗਾਤਾਰ ਉੱਥੋਂ ਚੋਣ ਲੜਦੇ ਨੇ। ਤਾਂ ਅੱਜ ਫਿਰ ਮੋਦੀ ਸਾਹਿਬ ਨੇ ਏਅਰਪੋਰਟ ਤੇ, ਹਵਾਈ ਅੱਡੇ ਤੇ ਜਿਹੜੇ ਪੁਲਿਸ ਕਮਿਸ਼ਨਰ ਨੇ, ਪੁਲਿਸ ਅਫਸਰ ਉਸ ਏਰੀਏ ਦੇ, ਉਹਨੂੰ ਬੁਲਾਇਆ ਔਰ ਸਖਤੀ ਦੇ ਨਾਲ ਹਦਾਇਤਾਂ ਕੀਤੀਆਂ ਨੇ ਵੀ ਇਹੋ ਜਿਹੀ ਘਟਨਾ ਦੁਬਾਰਾ ਨਹੀਂ ਹੋਣੀ ਚਾਹੀਦੀ, ਇਹ ਹੋਈ ਤੇ ਕਿਉਂ ਹੋਈ ਹੈ। ਪਰ ਇੱਕ ਸਵਾਲ ਬਹੁਤ ਵੱਡਾ ਮੋਦੀ ਸਰਕਾਰ ਤੇ ਖੜਾ। ਮੋਦੀ ਸਾਹਿਬ, ਗੱਲ ਇਕੱਲੇ ਤੁਹਾਡੇ ਉਸ ਖੇਤਰ ਦੀ ਨਹੀਂ ਹੈਗੀ, ਪੂਰੇ ਭਾਰਤ ਦੇ ਵਿੱਚ ਅੰਕੜੇ ਨੇ, ਹਰ ਅੱਧੇ ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਦਾ ਕੇਸ ਦਰਜ ਹੁੰਦਾ, ਹਰ ਅੱਧੇ ਮਿੰਟ 'ਚ। ਇਹ ਅੰਕੜੇ ਨੇ। ਕੀ ਉਹ ਪੂਰੇ ਭਾਰਤ ਦੀਆਂ ਨਾਰੀਆਂ ਤੁਹਾਡੀਆਂ ਨਹੀਂ ਗੀਆਂ? ਜਿਹੜੇ ਖੇਤਰ ਤੁਸੀਂ ਚੋਣ ਲੜੀ ਹੈ, ਉਹ ਇਕੱਲਾ ਹੀ ਤਾਂ ਨਹੀਂ ਤੁਹਾਡਾ। ਤੁਸੀਂ ਪ੍ਰਧਾਨ ਮੰਤਰੀ ਆ ਦੇਸ਼ ਦੇ ਤੇ ਸਾਰਾ ਭਾਰਤ ਹੀ ਤੁਹਾਡਾ, ਤੇ ਸਾਰੇ ਭਾਰਤ ਦੇ ਜੋ ਅੰਕੜੇ ਨੇ ਉਹ ਤਾਂ ਸ਼ਰਮਸਾਰ ਕਰ ਰਹੇ ਨੇ। ਮੋਦੀ ਸਾਹਿਬ, ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ 'ਚ, ਯੂਪੀ 'ਚ, ਤਾਮਿਲਨਾਡੂ 'ਚ, ਪੱਛਮੀ ਬੰਗਾਲ 'ਚ, ਬਿਹਾਰ 'ਚ, ਕੇਰਲਾ 'ਚ, ਜੰਮੂ ਕਸ਼ਮੀਰ 'ਚ ਜਿੰਨੇ ਵੀ ਔਰਤਾਂ ਦੇ ਨਾਲ ਧੱਕੇ ਜ਼ਬਰ ਹੋ ਰਹੇ ਨੇ, ਉਹਦੇ ਜ਼ਿੰਮੇਵਾਰ ਤੁਸੀਂ ਵੀ ਹੋ। ਕਿਉਂ? ਤੁਸੀਂ ਪੀਐਮ ਹੋ, ਇੱਕ ਵਾਰੀ ਦੇ ਨਹੀਂ, ਤੀਜੀ ਵਾਰ ਦੇ। ਜੇਕਰ ਤੁਸੀਂ ਇਹੋ ਜਿਹੀ ਨਿਆਂ ਵਿਵਸਥਾ, ਇਹੋ ਜਿਹਾ ਸਿਸਟਮ ਨਹੀਂ ਪੈਦਾ ਕਰ ਸਕੇ ਜਿਹਦੇ 'ਚ ਔਰਤਾਂ ਸੁਰੱਖਿਅਤ ਰਹਿ ਸਕਣ, ਬੇਡਰ ਜਿਉ ਸਕਣ, ਜਿਹਦੇ 'ਚ ਉਹਨਾਂ ਨੂੰ ਕੋਈ ਖਤਰਾ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਹੋਵੇ, ਤਾਂ ਫਿਰ ਇਹ ਤੁਹਾਡੀਆਂ ਸਰਕਾਰਾਂ ਤੇ ਸਿਸਟਮ ਜ਼ਿੰਮੇਵਾਰ ਆ ਇਹਦਾ। ਹੁਣ ਅਗਲੀ ਵੱਡੀ ਖਬਰ ਅੰਮ੍ਰਿਤਪਾਲ ਦੇ ਸਾਥੀ ਪਪਲਪ੍ਰੀਤ ਬਾਰੇ ਹੈ। ਪਪਲਪ੍ਰੀਤ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਪੰਜਾਬ ਲਿਆਂਦਾ ਹੈ। ਪੰਜਾਬ ਲਿਆ ਕੇ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ। ਅਜਨਾਲਾ ਦੀ ਅਦਾਲਤ ਦੇ ਵਿੱਚ ਪਪਲਪ੍ਰੀਤ ਨੂੰ ਪੁਲਿਸ ਨੇ ਕਿਹਾ ਮਾਸਟਰਮਾਈਂਡ ਆ ਸਾਰੇ ਕੁਛ ਦਾ। ਫਿਰ ਉਹਦਾ ਰਿਮਾਂਡ ਮੰਗਿਆ, ਅਦਾਲਤ ਨੇ ਚਾਰ ਦਿਨਾਂ ਦਾ ਰਿਮਾਂਡ ਦੇ ਦਿੱਤਾ ਪੁਲਿਸ ਨੂੰ। ਪੁਲਿਸ ਹੁਣ ਉਹਦੇ ਵਿੱਚ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਪਪਲਪ੍ਰੀਤ ਦੀ ਮਾਂ ਤੇ ਉਹਦਾ ਪਰਿਵਾਰ ਸਵਾਲ ਖੜੇ ਕਰ ਰਿਹਾ ਕਿ ਪਪਲਪ੍ਰੀਤ ਤੋਂ ਹੁਣ ਤੱਕ ਇੰਨਾ ਟਾਈਮ ਜੇਲ੍ਹ 'ਚ ਰੱਖ ਲਿਆ, ਪੁਲਿਸ ਨੇ ਫੜਿਆ, ਇੱਕ ਚੀਜ਼ ਵੀ ਰਿਕਵਰੀ ਨਹੀਂ ਕੀਤੀ ਗਈ।
ਕਿਸੇ ਬੰਦੇ ਦੇ ਨਾਲ ਬਹਿਣੀ ਉੱਠਣੀ ਹੋਣੀ, ਉਹਦੇ ਨਾਲ ਮਿੱਤਰਤਾ ਹੋਣੀ, ਇਹੀ ਤਾਂ ਗੁਨਾਹ ਨਹੀਂ ਹੈਗਾ। ਇਹ ਉਹਦਾ ਪਰਿਵਾਰ ਤੇ ਉਹਦਾ ਵਕੀਲ ਕਹਿ ਰਿਹਾ ਪਪਲਪ੍ਰੀਤ ਦਾ। ਉਹ ਕਹਿੰਦੇ ਨੇ, ਉਹਦੀ ਮਾਂ ਕਹਿ ਰਹੀ ਸੀ ਕਿ ਮਾਸਟਰਮਾਈਂਡ ਮੇਰੇ ਮੁੰਡੇ ਨੂੰ ਬਣਾ ਰਹੇ ਨੇ, ਪਰ ਪਪਲਪ੍ਰੀਤ ਦੀ ਮਾਤਾ ਕਹਿੰਦੀ ਹੈ ਅੰਮ੍ਰਿਤਪਾਲ ਤਾਂ ਖੁਦ ਹੀ ਬਹੁਤ ਤੇਜ਼ ਤਰਾਰ ਹੈ, ਉਹਨੂੰ ਮਾਸਟਰਮਾਈਂਡ ਬੰਦੇ ਦੀ ਤਾਂ ਲੋੜ ਹੀ ਨਹੀਂ ਗੀ। ਪਰ ਪੁਲਿਸ ਕਹਿੰਦੀ ਹੈ ਕਿ ਪਪਲਪ੍ਰੀਤ ਤੇ ਅੰਮ੍ਰਿਤਪਾਲ ਰਲ ਕੇ ਇਹ ਸਾਰਾ ਕੁਝ ਚਲਾਉਣਾ ਚਾਹੁੰਦੇ ਸੀ ਪੰਜਾਬ ਦੇ ਵਿੱਚ, ਪੰਜਾਬ ਦੇ ਹਾਲਾਤ ਵਿਗਾੜਨਾ ਚਾਹੁੰਦੇ ਸੀ, ਪੁਲਿਸ ਦਾ ਇਹ ਦਾਅਵਾ, ਜਿਹੜੇ ਕਿ ਅਸੀਂ ਵਿਗੜਨ ਨਹੀਂ ਦਿੱਤੇ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਆਪਣਾ ਕੀਮਤੀ ਵਿਚਾਰ ਆਪਣੇ ਦਿਮਾਗ ਨਾਲ ਸੋਚ ਕੇ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।